ਇਹ ਮਿਤੀ ਸੱਤ ਦੋ ਦੋ ਹਜ਼ਾਰ ਪੱਚੀ ਨੂੰ ਇੱਕ ਮਰਡਰ ਹੋ ਗਿਆ ਸੀ ਕਸ਼ਮੀਰ ਸਿੰਘ ਦਾ ਬਿਆਸ ਰੇਲਵੇ ਲਾਈਨਾਂ ਤੇ। ਤਾਂ ਉਸ ਤੋਂ ਬਾਅਦ ਵਿੱਚ ਇੱਕ ਕਿਲੋਮੀਟਰ ਨੰਬਰ ਸੀ ਚਾਰ ਦਾ ਚਾਰ ਸੌ ਚੁਹੱਤਰ ਦਾ ਛੱਬੀ ਚੌਵੀ, ਰੇਲਵੇ ਸਟੇਸ਼ਨ ਬਟਾਰੀ ਤੇ ਬਿਆਸ ਦੇ ਵਿੱਚ ਹੋਇਆ ਸੀ ਇਹ। ਉਸ ਤੋਂ ਬਾਅਦ ਦੇ ਵਿੱਚ ਸੀਸੀਟੀਵੀ ਫੁਟੇਜ ਤੇ ਕਾਲ ਡਿਟੇਲ ਦੀ ਜਿਹੜੀ ਲੈ ਕੇ ਇਹਦੀ ਚੰਗੀ ਤਰ੍ਹਾਂ ਘੋਖ ਕੀਤੀ ਗਈ, ਜਿਹਦੇ ਵਿੱਚ ਬਲਵਿੰਦਰ ਕੌਰ ਬਿੰਦਰੋ ਨੇ ਫਰਦ ਇਨਕਸ਼ਾਫ ਕੀਤਾ ਮਿਤੀ ਨੌ ਚਾਰ ਦੋ ਹਜ਼ਾਰ ਪੱਚੀ ਨੂੰ ਕਿ ਇਹ ਮਰਡਰ ਜਿਹੜਾ ਵਾ ਅਮਰ ਸਿੰਘ ਦੇ ਨਾਲ ਰਲ ਕੇ ਅਸੀਂ ਦੋਵਾਂ ਨੇ ਇੱਕ ਸਲਾਹ ਹੋ ਕੇ ਕੀਤਾ ਹੈ। ਤਾਂ ਉਹਦੀ ਮੌਕੇ ਤੇ ਜਾ ਕੇ ਜਿਹੜਾ ਸੀ ਉਹਦਾ ਸਾਰਾ ਹੀ ਵੈਰੀਫਾਈ ਕੀਤਾ ਵਾ। ਉਸ ਤੋਂ ਬਾਅਦ ਦੇ ਵਿੱਚ ਇਹਦੇ ਕੋਲੋਂ ਜਿਹੜੀ ਖੁਖਰੀ ਦੇ ਨਾਲ ਜਿਹੜਾ ਹਥਿਆਰ ਬਰਾਮਦ ਕੀਤਾ ਗਿਆ, ਉਹ ਬਰਾਮਦ ਕਰਾਈ ਗਈ।
ਜੀ
ਤੇ ਮੌਕੇ ਤੇ ਜਿਹੜਾ ਅਮਰ ਸਿੰਘ ਸੀ, ਮੌਕੇ ਤੇ ਮੋਟਰਸਾਈਕਲ ਲੈ ਕੇ ਆਇਆ ਸੀ। ਮੋਟਰਸਾਈਕਲ ਤੇ ਕੁਹਾੜੀ ਟਾਈਪ ਸੀ, ਤਲਵਾਰ ਟਾਈਪ ਸੀ ਉਹ। ਉਸ ਤੋਂ ਬਾਅਦ ਦੇ ਵਿੱਚ ਇੱਕ ਮੋਟਰਸਾਈਕਲ ਸੀ। ਇਹ ਜਿਹੜਾ ਵਾ ਮੌਕੇ ਤੋਂ ਇਹਨੇ ਜਿਹੜਾ ਸਾਰਾ ਕੁਝ ਬਰਾਮਦ ਕਰਵਾ ਦਿੱਤਾ, ਜਿਹਦੇ ਨਾਲ ਮਰਡਰ ਇਹਨਾਂ ਨੇ ਕੀਤਾ ਸੀ। ਇਹਨਾਂ ਦੀ ਮੇਨ ਮਨਸ਼ਾ ਆਪਸ ਦੇ ਵਿੱਚ ਇਹ ਕਾਫੀ ਪਿਛਲੇ ਕੋਈ ਸੱਤਾਂ ਅੱਠਾਂ ਸਾਲਾਂ ਤੋਂ ਆਪਸ ਦੇ ਵਿੱਚ ਨਜਾਇਜ਼ ਸੰਬੰਧ ਸੀ ਇਹ ਬਲਵਿੰਦਰ ਕੌਰ ਬਿੰਦਰੋ ਦੇ ਨਾਲ ਇਹਦੇ ਅਮਰ ਸਿੰਘ ਦੇ। ਤੇ ਉਹ ਨਜਾਇਜ਼ ਸੰਬੰਧਾਂ ਦੇ ਸੰਬੰਧ ਵਿੱਚ ਜਿਹੜਾ ਇਹਦਾ ਘਰ ਵਾਲਾ ਬਲਵਿੰਦਰ ਕੌਰ ਦਾ ਸੀ ਕਸ਼ਮੀਰ ਸਿੰਘ ਮਰਨ ਵਾਲਾ, ਇਹਦੇ ਨਾਲ ਇਹਨੇ ਵਿਆਹ ਕਰਵਾਇਆ ਹੋਇਆ ਸੀ। ਤੇ ਉਹ ਇਹ ਅਮਰ ਸਿੰਘ ਨਹੀਂ ਸੀ ਚਾਹੁੰਦਾ ਕਿ ਉਹ ਜਿਹੜਾ ਸਾਡੇ ਵਿੱਚ ਆਵੇ। ਉਹ ਬਾਰ-ਬਾਰ ਜਦੋਂ ਕਿਤੇ ਫੋਨ ਚੱਕ ਲੈਂਦਾ ਸੀ, ਜਦੋਂ ਘਰ ਹੁੰਦਾ ਸੀ, ਬਾਹਰੋਂ ਆਇਆ ਸੀ ਉਹ ਮਲੇਸ਼ੀਆ ਤੋਂ, ਜਦੋਂ ਉਹ ਫੋਨ ਚੱਕ ਲੈਂਦਾ ਸੀ, ਇਹ ਚੀਜ਼ ਨੂੰ ਇਹ ਜਿਹੜਾ ਅਮਰ ਸਿੰਘ ਆ ਮਾੜਾ ਮੰਨਦਾ ਸੀ। ਇਸੇ ਤੈਸ਼ ਵਿੱਚ ਆ ਕੇ ਤੇ ਇਹਨਾਂ ਨੇ ਇੱਕ ਸਲਾਹ ਹੋ ਕੇ ਜਿਹੜੀ ਬਲਵਿੰਦਰ ਕੌਰ ਬਿੰਦਰੋ ਇਹ ਮੌਕੇ ਤੇ ਮਰਨ ਵਾਲੀ ਜਗ੍ਹਾ ਦੇ ਉੱਤੇ ਉਹਨੂੰ ਲੈ ਕੇ ਆਈ ਰਾਤ ਨੂੰ, ਜਿਹੜਾ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਬਿਲਕੁਲ ਕਲੀਅਰ ਜਿਹੜਾ ਵਾ ਇਹ ਚੀਜ਼ ਹੋ ਜਾਂਦੀ ਹੈ ਕਿ ਇਹਨਾਂ ਨੇ ਇੱਕ ਸਲਾਹ ਹੋ ਕੇ ਵੀ ਮਾਰਿਆ ਉਹਨੂੰ।
ਸਰ,
ਇਹ ਲੇਡੀ ਜਿਹੜੀ ਆ ਇਹ ਅਹ, ਮਤਲਬ ਘਰੇਲੂ ਵਾਈਫ ਹੀ ਹੈਗੀ ਆ ਬਲਵਿੰਦਰ ਕੌਰ ਜਿਹੜੀ ਬਿੰਦਰੋ ਆ। ਤੇ ਜਿਹੜਾ ਹੈਗਾ ਅਮਰ ਸਿੰਘ, ਇਹ ਇੱਟੇ ਤੇ ਇੱਟਾਂ ਦੇ ਭੱਠੇ ਤੇ ਲੱਗਾ ਵਾ ਤੇ ਉਹ ਇੱਟਾਂ ਪੱਥਦੇ ਆ ਇਹ।
ਤੇ ਕੀ ਇਹਨਾਂ ਦਾ
ਇਹਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਵਾ।
ਤੇ ਕੀ ਆਪਣਾ ਕੋਈ ਹਥਿਆਰ ਬਰਾਮਦ ਹੋਇਆ ਜੀ ਇਹਨਾਂ ਕੋਲ?
ਹਥਿਆਰ ਇੱਕ ਕੁਹਾੜੀ ਟਾਈਪ ਜਿਹੜੀ ਆ ਉਹ ਬਰਾਮਦ- ਬਰਾਮਦ ਹੋ ਗਈ ਆ।
ਹੋਰ ਵੀ ਕੋਈ ਮੁਕੱਦਮਾ ਦਰਜ?
ਮੋ- ਜਿਹੜਾ ਮੌਕੇ ਦੇ ਉੱਤੋਂ ਜਿਹੜਾ ਮੋਟਰਸਾਈਕਲ ਲੈ ਕੇ ਮੌਕੇ ਤੇ ਆਇਆ ਸੀ, ਉਹ ਵੀ ਬਰਾਮਦ ਹੋ ਚੁੱਕਾ।
ਕੋਈ ਇਹਨਾਂ ਦਾ ਪਹਿਲਾ ਪਰਚਾ ਦਰਜ ਹੈ ਕੋਈ ਇਹਨਾਂ ਦਾ?
ਨਹੀਂ, ਇਹਨਾਂ ਤੇ ਪਹਿਲਾਂ ਕੋਈ ਪਰਚਾ ਨਹੀਂ ਦਰਜ ਹੈਗਾ। ਇਹ ਆਪਸੀ ਇਹਨਾਂ ਦਾ ਆਪਸ ਵਿੱਚ ਅਹ, ਪਿਆਰ ਸੀ, ਜਿਹਦਾ ਕਰਕੇ ਇਹ ਸਾਰਾ ਕੁਝ ਹੋਇਆ।
ਠੀਕ।